ਯੋਗ ਮੱਤ ਨੂੰ ਕਿਵੇਂ ਵਰਤਿਆ ਯੂਰੀ ਬੈਜ਼ਮੀਨੋਵ ਨੇ? ਇਹ ਰੂਸ ਦੀ ਕੇਜੀਬੀ ਦਾ ਏਜੰਟ ਹੁੰਦਾ ਸੀ, ਇੰਡੀਆ ਦੇ ਵਿੱਚ ਰਹਿ ਕੇ ਕੰਮ ਕੀਤਾ ਅਮਰੀਕਨ ਲੋਕਾਂ ਦੇ ਉੱਤੇ, ਤੇ ਉਸੇ ਮਾਡਲ ਨੂੰ ਇਹਨਾਂ ਨੇ ਸਿੱਖਾਂ ਦੇ ਉੱਤੇ ਵੀ ਵਰਤਿਆ। ਸੋ ਯੋਗ ਮੱਤ ਨੂੰ ਕਿਵੇਂ ਵਰਤਦੇ ਨੇ ਇਹ? ਉਸ ਨੇ ਦੱਸਿਆ ਕਿ ਕੇਜੀਬੀ ਜਿਹੜੀ ਹੈਗੀ ਆ, ਉਹ ਉਹਨੇ ਮੈਡੀਟੇਸ਼ਨ ਡਰਿਵਨ ਆਈਸੋਲੇਸ਼ਨ ਦੇ ਵਿੱਚ ਬ੍ਰੇਨ ਵਾਸ਼ ਕਰਨ ਲਈ ਲੋਕਾਂ ਨੂੰ ਖਿੱਚਿਆ ਤੇ ਲੋਕਾਂ ਨੇ ਹੱਸਦੇ ਹੱਸਦੇ ਬ੍ਰੇਨ ਵਾਸ਼ ਕਰਵਾਇਆ। ਹਰ ਬੰਦਾ ਦੁਖੀ ਆ, ਹਰ ਬੰਦੇ ਨੂੰ ਐਂ ਲੱਗਦਾ ਕਿ ਮੇਰੀਆਂ ਸਮੱਸਿਆਵਾਂ ਨੇ, ਮੈਨੂੰ ਇਹਨਾਂ ਤੋਂ ਛੁਟਕਾਰਾ ਚਾਹੀਦਾ। ਇਹ ਚੀਜ਼ ਦਾ ਪਹਿਲਾਂ ਪ੍ਰਚਾਰ ਕੀਤਾ ਗਿਆ ਕਿ ਸਮੱਸਿਆਵਾਂ ਵਧਾਈਆਂ ਗਈਆਂ ਬੰਦੇ ਦੀਆਂ ਪਹਿਲਾਂ, ਫਿਰ ਉਹਨਾਂ ਦਾ ਪ੍ਰਚਾਰ ਕੀਤਾ ਗਿਆ ਕਿ ਇਹ ਵੀ ਸਮੱਸਿਆ ਹੈ, ਇਹ ਵੀ ਸਮੱਸਿਆ ਹੈ, ਇਹ ਜੀ ਬੀਪੀ ਹਾਈ ਹੈ, ਤੈਨੂੰ ਤੈਨੂੰ ਕੋਈ ਸੋਚ ਹੈ, ਸਮੱਸਿਆ ਤੈਨੂੰ ਕੋਈ, ਕੀ ਸੋਚਦਾ ਰਹਿਣਾ ਤੂੰ ਘਰ, ਕਾਹਦੇ ਬਾਰੇ ਸੋਚਦਾ ਹੁੰਦਾ? ਨਹੀਂ ਨਹੀਂ ਨਹੀਂ, ਇਹ ਸੋਚਿਆ ਨਾ ਕਰ ਤੂੰ, ਸੋਚਣਾ ਬੰਦ ਕਰ ਦਿਓ। ਪਹਿਲਾਂ ਦੱਸਿਆ ਕਿ ਸਮੱਸਿਆਵਾਂ ਕੀ ਨੇ, ਉਹਨਾਂ ਨੂੰ ਤੁਸੀਂ ਸੋਚਦੇ ਹੋ, ਫਿਰ ਪ੍ਰਚਾਰ ਕੀਤਾ ਗਿਆ ਸੋਚਣਾ ਬੰਦ ਕਰ ਦਿਓ, ਫਿਰ ਪ੍ਰਚਾਰ ਕੀਤਾ ਗਿਆ ਜਿਹੜੀ ਮੈਡੀਟੇਸ਼ਨ ਉਹ ਤੁਹਾਡੀਆਂ ਸੋਚਾਂ ਦੇ ਉੱਤੇ ਕੰਟਰੋਲ ਕਰਦੀ ਹੈ, ਉਹ ਤੁਹਾਨੂੰ ਨਿਰਮਲ ਕਰ ਦਿੰਦੀ ਹੈ, ਉਹ ਤੁਹਾਨੂੰ ਸ਼ਾਂਤ ਕਰ ਦਿੰਦੀ ਹੈ। ਫਿਰ ਸਾਰੇ ਉਧਰ ਨੂੰ ਭੱਜਦੇ ਨੇ, ਕਦੇ ਉਧਰ ਨੂੰ ਭੱਜਦੇ ਨੇ। ਸੋ ਇਹਦੇ 'ਚ ਕੀ ਹੈ ਕਿ ਲੋਕਾਂ ਦਾ ਜਿਹੜਾ ਫੋਕਸ ਹੈ ਨਾ, ਉਹ ਪਰਸਨਲ ਆਪਣੇ ਆਪ ਤੇ ਕਰ ਦਿੱਤਾ ਗਿਆ ਕਿ ਜਿਹਦਾ ਜਿਹੜਾ ਮੈਂਵਾਦ ਚ ਆ ਜੇ ਜਾਂ ਸੈਲਫਿਸ਼ ਹੋ ਜਾਵੇ, ਆਪਣੇ ਆਪ ਤੇ ਕੇਂਦਰਿਤ ਹੋ ਜਾਵੇ, ਉਹ ਕਿਸੇ ਜਦੋਜਹਿਦ ਦੇ ਵਿੱਚ ਹਿੱਸਾ ਨਹੀਂ ਲੈ ਸਕਦਾ ਹੈਗਾ ਬੰਦਾ। ਉਹ ਕਿਸੇ ਵੀ ਜ਼ਿੰਦਾਬਾਦ ਮੁਰਦਾਬਾਦ ਚ ਨਹੀਂ ਆਊਗਾ, ਨਾ ਕਿਸੇ ਸੰਘਰਸ਼ 'ਚ ਹਿੱਸਾ ਲਊਗਾ। ਉਹਦੀ ਕੌਮ ਭਾਵੇਂ ਤਿਲ ਤਿਲ ਕਰਕੇ ਮਰ ਜਾਵੇ, ਜੀਨੋਸਾਈਡ ਹੋ ਜਾਵੇ, ਉਹ ਬੰਦਾ ਸਵਾਲ ਨਹੀਂ ਪੈਦਾ ਹੁੰਦਾ ਉਸ ਸੰਘਰਸ਼ ਦੇ ਵਿੱਚ ਹਿੱਸਾ ਲੈ ਲਵੇ। ਉਹ ਮੈਂ ਸ਼ਾਂਤ, ਮੈਂ ਤਾਂ ਮੈਡੀਟੇਸ਼ਨ ਕਰ ਰਿਹਾ, ਮੈਂ ਤਾਂ ਪਾਠ ਕਰ ਰਿਹਾ, ਮੈਂ ਤਾਂ ਨਾਮ ਜਪ ਰਿਹਾ। ਨਾਮ ਕਿਵੇਂ ਜਪ ਰਿਹਾ? ਜਿਵੇਂ ਰਸ਼ੀਅਨ ਆਰਥੋਡਾਕਸ ਚਰਚ ਦਾ ਮਾਡਲ ਉਸ ਨੂੰ ਤਿਆਰ ਕਰਕੇ, ਉਹ ਪਾਠ ਅਭਿਆਸ ਲੈਸਨ ਤਿਆਰ ਕਰਕੇ ਜਿਵੇਂ ਉਸਨੇ ਦਿੱਤੇ ਨੇ, ਪਾਠ ਉਵੇਂ ਕਰ ਰਿਹਾ, ਅੱਜ ਦੇ ਮੁਤਾਬਕ ਨਹੀਂ ਕਰ ਰਿਹਾ। ਤੇ ਉਹ ਕਹਿੰਦਾ ਵੀ ਗੁਰੂ ਸਾਹਿਬ ਨੂੰ ਤਾਂ ਕੋਈ ਪੋਲੀਟੀਕਲ ਪ੍ਰੋਬਲਮ ਹੀ ਨਹੀਂ ਸੀ ਹੈਗੀ, ਗੁਰੂ ਸਾਹਿਬ ਨੇ ਤਾਂ ਅਧਿਆਤਮਵਾਦ ਤੇ ਨਾਮ ਜਪਣ ਲਈ ਕਿਹਾ, ਉਹ ਸਰਕਾਰਾਂ ਸਰਕੂਰਾਂ ਨਾਲ ਟੱਕਰ ਲੈਣ ਲਈ ਨਹੀਂ ਕਿਹਾ ਗੁਰੂ ਸਾਹਿਬ ਨੇ। ਤੇ ਉਹ ਤਾਂ ਐਵੇਂ ਕਿਸੇ ਨੇ ਵਿੱਚ ਗੱਲਾਂ ਜੋੜ ਦਿੱਤੀਆਂ। ਮਿਸ਼ਨਰੀਆਂ ਦਾ ਵੀ ਇਹੀ ਜ਼ੋਰ ਲੱਗਿਆ ਹੋਇਆ ਕਹਿਣ ਤੇ, ਇਹੀ ਸਥਾਪਿਤ ਕਰਨ ਤੇ ਜ਼ੋਰ ਲੱਗਿਆ ਹੋਇਆ। ਸੋ ਇਹਦੇ 'ਚ ਕੀ ਹੈ ਕਿ ਇਨਰ ਜਿਹੜਾ ਐਕਸਪੀਰੀਅੰਸਸ ਉਹ ਉਸ ਦੇ ਉੱਤੇ ਜ਼ੋਰ ਦਿੱਤਾ ਉਹਨਾਂ ਨੇ ਮੈਡੀਟੇਸ਼ਨ ਨੇ, ਤੇ ਇਹ ਆਪਣੇ ਆਪ ਦੇ ਵਿੱਚ ਸਾਨੂੰ ਐਕਸਟਰਨਲ ਸੋਸ਼ੀਓ ਪੋਲੀਟੀਕਲ ਰਿਐਲਿਟੀਜ਼ ਨੇ, ਜਿਹੜੀਆਂ ਸਮਾਜਿਕ ਰਾਜਨੀਤਿਕ ਸਾਡੀਆਂ ਜਿਹੜੀਆਂ ਲੋੜਾਂ ਨੇ, ਸੱਚਾਈਆਂ ਨੇ, ਉਹਨਾਂ ਤੋਂ ਸਾਨੂੰ ਦੂਰ ਕਰ ਦਿੰਦੀ ਹੈ। ਸਾਨੂੰ ਦੁਨੀਆ ਦੇ ਵਿੱਚ ਕੋਈ ਵੀ ਪੋਲੀਟੀਕਲ ਉਥਲ ਪੁਥਲ ਹੁੰਦੀ ਹੈ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਉਹਦੇ ਨਾਲ। ਉਹਦੇ ਨਾਲ ਤਾਂ ਸਾਨੂੰ ਤੋੜਤਾ ਮੈਡੀਟੇਸ਼ਨ ਨੇ, ਯੋਗਾ ਨੇ।